ਸਿੰਘ ਸਿੰਘਣੀ ਜਬ ਮਰ ਜਾਏ ਹੈ, ਜਦੋਂ ਸਿੰਘ ਤੇ ਸਿੰਘਣੀ ਮਰ ਜਾਂਦੀ ਹੈ, ਚੜ੍ਹਾਈ ਕਰ ਜਾਂਦਾ ਕੋਈ, ਬਾਂਟਤ ਹਲੂਆ ਤੁਰੰਤ ਬਣੇ ਹੈ। ਹਲੂਆ ਕਹਿੰਦੇ ਕੜਾਹ ਨੂੰ। ਕਹਿੰਦੇ ਇੱਥੇ 20-30 ਸਾਲ ਦਾ, 15 ਸਾਲ ਦਾ ਕੋਈ ਨੌਜਵਾਨ ਵੀ ਚੜ੍ਹਾਈ ਕਰ ਜਾਏ, ਕੋਈ ਸਿੰਘਣੀ ਚੜ੍ਹਾਈ ਕਰ ਜਾਏ, ਅਜੇ ਚਿਖਾ ਬਲ ਰਹੀ ਹੁੰਦੀ ਆ ਤੇ ਬਾਪ ਦੀ ਤਲੀ ਉੱਤੇ ਮਿੱਠਾ ਰੱਖਿਆ ਜਾਂਦਾ ਹੈ। ਕਦੀ ਖਿਆਲ ਆਇਆ ਮਨ 'ਚ? 21-22 ਸਾਲ ਦੇ ਪੁੱਤ ਦੀ ਦੇਹ ਨੂੰ ਲਾਂਬੂ ਲਾ ਕੇ ਬਾਪ ਗੁਰਦੁਆਰਾ ਸਾਹਿਬ ਆਉਂਦਾ ਹੈ ਤੇ ਆਨੰਦ ਸਾਹਿਬ ਦੀਆਂ 6 ਪੌੜੀਆਂ ਪੜ੍ਹੀਆਂ ਜਾਂਦੀਆਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਅਰਦਾਸ ਤੋਂ ਬਾਅਦ ਉਹਦੇ ਹੱਥ ਤੇ ਕੀ ਰੱਖਿਆ ਜਾਂਦਾ ਜੀ? ਮਿੱਠਾ। ਤੇ ਜਦੋਂ ਜ਼ੁਬਾਨ ਤੇ ਕੜਾਹ ਪ੍ਰਸ਼ਾਦੀ ਦੇਗ ਜਾਂਦੀ, ਕਦੀ ਜ਼ਿਹਨ 'ਚ ਸਵਾਲ ਆਇਆ ਵੀ ਮੈਂ ਤੇ ਹੁਣੇ ਪੁੱਤਰ ਦੀ ਦੇਹ ਨੂੰ ਲਾਂਬੂ ਲਾ ਕੇ ਆਇਆ, ਮੇਰਾ ਮੂੰਹ ਮਿੱਠਾ ਕਿਉਂ ਕਰਾਉਂਦੇ ਹੋ? ਇਹ ਸਾਡਿਆਂ ਪੁਰਖਿਆਂ ਦੀ, ਸਾਡੇ ਵੱਡ ਵਡੇਰਿਆਂ ਦੀ, ਸਾਡੇ ਗੁਰੂ ਸਾਹਿਬਾਨ ਦੀ ਚਲਾਈ ਹੋਈ ਸਿਧਾਂਤਕ ਮਰਿਆਦਾ। ਦੁਸ਼ਮਣ ਦੀਆਂ ਚੀਕਾਂ ਨਿਕਲ ਗਈਆਂ। ਕਹਿੰਦੇ ਲੋਕ ਮਿੱਠਾ ਖੁਸ਼ੀ ਵੇਲੇ ਖਾਂਦੇ ਆ, ਇਹ ਪੁੱਤਰ ਧੀ ਪਰਿਵਾਰ ਦੇ ਮੈਂਬਰ ਨੂੰ ਲਾਂਬੂ ਲਾ ਕੇ ਵੀ ਆਪਣੀ ਜ਼ੁਬਾਨ ਤੇ ਹਲਵਾ ਕੜਾਹ ਪ੍ਰਸ਼ਾਦੀ ਦੇਗ ਰੱਖਦੇ ਨੇ। ਕੌਣ ਕਹਿ ਰਿਹਾ? ਜ਼ਕਰੀਆ ਖਾਨ, ਨਾਦਰ ਸ਼ਾਹ। ਸਿੰਘ ਸਿੰਘਣੀ ਜਬ ਮਰ ਜਾਏ ਹੈ, ਬਾਂਟਤ ਹਲੂਆ ਤੁਰੰਤ ਬਣਾਏ ਹੈ। ਅਗਲਾ ਬਚਨ ਸੁਣਿਓ। ਕਹਿੰਦਾ ਹੋਰ ਇਹਨਾਂ ਦੀਆਂ ਖੂਬੀਆਂ ਦੱਸ ਮੈਨੂੰ ਕੀ ਕੀ ਆ। ਕਹਿੰਦਾ ਕੰਠੀ ਜੰਜੂ ਤਿਲਕ ਨਾ ਧਰ ਹੈ। ਇਹ ਕੋਈ ਕੰਠੀ ਨਹੀਂ ਪਾਉਂਦੇ, ਗਲ ਵਿੱਚ ਕੋਈ ਤਵੀਤ ਨਹੀਂ ਬੰਨ੍ਹਦੇ, ਕੋਈ ਧਾਗਾ ਨਹੀਂ ਬੰਨ੍ਹਦੇ। ਕਿਉਂ ਸਿੱਖੋ, ਮਾਰਿਓ ਧਿਆਨ ਅੱਜ। ਤੁਹਾਨੂੰ ਅੱਜ ਸਿੱਖਾਂ ਦੇ ਪੁੱਤਾਂ ਧੀਆਂ ਦੇ ਗਲਾਂ ਵਿੱਚ ਗਿੱਟਿਆਂ ਦੇ ਨਾਲ ਧਾਗੇ ਬੱਝੇ ਨਜ਼ਰ ਆਉਣਗੇ। ਉਹਦਾ ਕੰਠੀ ਜੰਜੂ ਤਿਲਕ ਨਾ ਧਰ ਹੈ। ਅਗਲਾ ਬਚਨ, ਬੁੱਤ ਪ੍ਰਸਤੀ ਕਬਹੂ ਨਾ ਕਰ। ਇਹ ਬੁੱਤਾਂ ਦੀ ਪੂਜਾ ਨਹੀਂ ਕਰਦੇ। ਕੌਣ ਕਹਿ ਰਿਹਾ ਜੀ? ਤੁਸੀਂ ਬੋਲੋਗੇ ਗੱਲ ਸਮਝ ਆਊਗੀ। ਕੌਣ ਕਹਿ ਰਿਹਾ? ਜ਼ਕਰੀਆ ਖਾਨ ਨਾਦਰ ਸ਼ਾਹ ਨੂੰ ਕਹਿ ਰਿਹਾ। ਇਹ ਬੁੱਤ ਦੀ ਪੂਜਾ ਨਹੀਂ ਕਰਦੇ। ਹੁਣ ਜੇ ਅੱਜ ਆ ਜਾਏ ਨਾਦਰ ਸ਼ਾਹ ਤੇ ਅੱਜ ਆ ਜਾਏ ਜ਼ਕਰੀਆ ਖਾਨ, ਉਹ ਕਹੂਗਾ ਮੈਂ ਆਪਣੇ ਬਚਨ ਵਾਪਸ ਲੈਣਾ, ਮੈਂ ਤੁਹਾਡੇ ਬਾਰੇ ਗਲਤ ਸਟੇਟਮੈਂਟ ਦੇ ਬੈਠਾ, ਤੁਸੀਂ ਤਾਂ ਤੁਰਦੇ ਫਿਰਦੇ ਬੁੱਤ ਪੂਜੀ ਜਾਂਦੇ ਜੇ। ਕੰਧ ਦੇ ਨਾਲ ਲੱਗੀ ਹੋਈ ਫੋਟੋ ਪੂਜਣੀ ਤੇ ਬਹੁਤ ਦੂਰ ਦੀ ਗੱਲ ਰਹੀ, ਇੱਥੇ ਤੁਰੇ ਫਿਰਦੇ ਬੁੱਤ ਵੀ ਪੂਜੇ ਜਾ ਰਹੇ ਆ। ਹੁਣ ਤੁਰੇ ਫਿਰਦੇ ਬੁੱਤ ਸਮਝਦੇ ਹੋ ਕਿਹੜੇ ਆ? ਬੋਲੋ ਭਾਈ, ਕੈਮਰਾ ਮੇਰੇ ਵੱਲ ਹੈ, ਤੁਸੀਂ ਬੋਲੋ ਕਿਹੜੇ ਬੁੱਤ ਭਲਾ ਜੀ? ਦੇਹਧਾਰੀ ਬਾਬੇ। ਵੇਖ ਫਿਰ ਵੇਲੋ, ਆਖਣ ਨੂੰ ਜੀ ਨਹੀਂ ਕਰਦਾ ਨਾ ਵੀ ਇਹ ਨਾ ਹੋਵੇ ਵੀ ਇੱਥੋਂ ਜਾਈਏ ਜਾਂਦੇ ਨੂੰ ਗੱਡੀ ਪੈਂਚਰ ਹੋ ਜਾਏ ਸਾਡੀ। ਡਰ ਆ ਨਾ ਅੰਦਰ। ਇੰਨਾ ਕੁਝ ਪਤਾ ਹੋਣ ਤੋਂ ਬਾਅਦ ਵੀ ਅੱਜ ਅੰਦਰ ਡਰ ਬਿਠਾਤਾ ਸਾਡੇ। ਸਾਡੇ ਅੰਦਰ ਇੱਕ ਗੱਲ ਬਹਿ ਗਈ, ਦੁਸ਼ਮਣ ਦੋਵੇਂ ਦੁਸ਼ਮਣ ਤੇ ਤੁਹਾਡੇ ਪੁਰਖਿਆਂ ਦੀ ਵਡਿਆਈ ਕਰ ਰਹੇ ਆ। ਇਹਨਾਂ ਸਮਾਗਮਾਂ ਦਾ ਤਾਂ ਫਾਇਦਾ ਮੇਰੇ ਗੁਰੂ ਕੇ ਪਿਆਰੇ ਸਿੱਖੋ, ਮੇਰੀਓ ਭੈਣੋ, ਬੱਚਿਓ, ਆਪਣੇ ਬੱਚਿਆਂ ਦੇ ਮੋਢਿਆਂ ਨਾਲ, ਲੱਤਾਂ ਨਾਲ, ਬਾਹਾਂ ਨਾਲ ਕੋਈ ਧਾਗਾ ਤਵੀਤ ਨਾ ਬੰਨੋ, ਗੁਰੂ ਦੇ ਸ਼ਬਦ ਦੀ ਵਿਚਾਰ ਆਪਣੇ ਘਰਾਂ ਵਿੱਚ ਲੈ ਕੇ ਜਾਓ। ਸਾਨੂੰ ਆਪਣੇ ਗੁਰੂ ਦੇ ਹੁੰਦਿਆਂ ਕਿਸੇ ਤੋਂ ਡਰ ਦੀ ਲੋੜ ਨਹੀਂ।
ਸੋ ਡਰੈ ਜੇ ਪਾਪ ਕਮਾਵਦਾ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਦ ਹੀ। ਅਸੀਂ ਤੁਹਾਡੀ ਕਿਰਪਾ ਨਾਲ ਸੁਖੀ ਹਾਂ। ਖੰਡੇ ਬਾਟੇ ਦੀ ਪਾਹੁਲ ਲਓ, ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੋ। ਇੱਕ ਵਾਰੀ ਗੁਰੂ ਦੇ ਰਾਹ ਤੇ ਤੁਰ ਕੇ ਤਾਂ ਵੇਖੋ, ਇੱਕ ਵਾਰ ਗੁਰੂ ਦੇ ਰਾਹ ਤੇ ਤੁਰ ਕੇ ਤਾਂ ਵੇਖੋ। ਅੱਜ ਤਾਂ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਸਿਜਦਾ ਕਰਨ ਲੱਗ ਪਏ। ਤੋ ਮਹਾਰਾਜ ਇੱਥੇ ਕਹਿੰਦੇ ਨੇ, ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹੇ। ਪੀੜਾ ਅੰਦਰ ਹੈ, ਉਹ ਇਹਨਾਂ ਕੋਲੋਂ ਬਾਹਰੋਂ ਪੂਜਾ ਕਰਾਈ ਜਾਂਦਾ। ਅੱਜ ਤੁਹਾਨੂੰ ਸਿੱਖ ਲੋਕਾਂ ਦੇ ਪਿੱਛੇ ਲਾ ਕੇ ਨਹਿਰਾਂ ਦੇ ਉੱਤੇ ਖਲੋਤਾ ਨਾਰੀਅਲ ਸੁੱਟਦਾ ਨਜ਼ਰ ਆਊ, ਚੌਂਕ ਵਿੱਚ ਰੱਖ ਕੇ ਮਾਂਹ ਦੀ ਦਾਲ ਟੂਣੇ ਕਰਦਾ ਨਜ਼ਰ ਆਊ। ਸਿੱਖ ਸਿਰਾਂ ਤੇ ਪੱਗਾਂ ਬੱਧੀਆਂ ਟੂਣੇ ਕਰਦੇ ਫਿਰਦੇ ਆ। ਜਿਹੜੇ ਦਰਿਆਵਾਂ ਵਿੱਚ, ਨਦੀਆਂ ਵਿੱਚ ਨਾਰੀਅਲ ਰੁੜਦੇ ਆਉਂਦੇ ਆ ਨਾ, ਇਹ ਕੋਈ ਦਰਖਤ ਥੋੜਾ ਨਾਰੀਅਲ ਦੇ ਦਰਿਆਵਾਂ ਦੇ ਕੰਢਿਆਂ ਤੇ ਲੱਗੇ ਹੋਏ ਆ, ਇਹ ਸਭ ਆਪਣੀ ਮਿਹਰਬਾਨੀ ਆ। ਜਿਹੜੇ ਪਾਣੀ ਵਿੱਚ ਸੁੱਟੇ ਜਾ ਰਹੇ ਆ, ਮਾਂਹ ਦੀ ਦਾਲ ਚੌਂਕ ਵਿੱਚ ਰੱਖੀ ਆ, ਕੋਈ ਟੂਣਾ ਕਰ ਜਾਂਦਾ ਹੈ। ਇਦਾਂ ਦੇ ਵਹਿਮ ਸਾਡੇ ਸਮਾਜ ਵਿੱਚ ਪੁੱਛੋ ਕੁਝ ਨਾ, ਇਦਾਂ ਦੇ ਵਹਿਮ, ਤਬਾਹੀ ਮੱਚੀ ਪਈ ਹੈ ਗੁਰੂ ਦੇ ਸਿਧਾਂਤ ਤੋਂ। ਅਸੀਂ ਸਮਝ ਨਹੀਂ ਸਕੇ ਗੁਰੂ ਨੇ ਸਾਨੂੰ ਰਾਹ ਕਿਹੜਾ ਵਿਖਾਇਆ ਸੀ, ਅਸੀਂ ਕਿਹੜੇ ਬੰਨੇ ਤੁਰੇ ਫਿਰਦੇ ਹਾਂ। ਤੋ ਸਾਹਿਬ ਜੀ ਕਹਿੰਦੇ ਨੇ, ਵੈਦ ਬੁਲਾਇਆ ਵੈਦਗੀ, ਪਕੜ ਢੰਡੋਲੇ ਬਾਂਹ, ਭੋਲਾ ਵੈਦ ਨਾ ਜਾਣਈ, ਕਰਕ ਕਲੇਜੇ ਮਾਹ। ਮਹਿਲਾ ਦੂਜਾ, ਇਹ ਪਹਿਲਾ ਸ਼ਲੋਕ ਗੁਰੂ ਨਾਨਕ ਸਾਹਿਬ ਦਾ, ਦੂਜਾ ਸ਼ਲੋਕ ਗੁਰੂ ਅੰਗਦ ਸਾਹਿਬ ਜੀ ਦਾ। ਵੇਖੋ ਬਾਣੀ ਆਪਸ ਵਿੱਚ ਵਿਚਾਰ ਕਿੰਨੀ ਮਿਲਦੀ ਹੈ। ਕਹਿੰਦੇ ਵੈਦਾ ਵੈਦ ਸੋ ਵੈਦ ਤੂੰ, ਹੇ ਵੈਦ ਤੂੰ ਸਿਆਣਾ ਵੈਦ ਕਦੋਂ ਹੈ? ਪਹਿਲਾਂ ਰੋਗ ਪਛਾਣ। ਤੂੰ ਤਾਂ ਸਿਆਣਾ ਵੈਦ ਹੈ, ਪਹਿਲਾਂ ਆਪਣੇ ਅੰਦਰ ਦੇ ਰੋਗ ਦੀ ਪਹਿਚਾਣ ਕਰ ਵੀ ਤੈਨੂੰ ਕਿਹੜਾ ਰੋਗ ਹੈ। ਐਸਾ ਦਾਰੂ ਲੋੜ ਲਹੋ ਜਿਤ ਵੰਝੈ ਰੋਗਾਂ ਕਾਣ। ਇਹੋ ਜਿਹਾ ਦਾਰੂ ਲੱਭ, ਇਹੋ ਜਿਹੀ ਦਵਾਈ ਲੱਭ ਜਿਹਦੇ ਨਾਲ ਆਤਮਿਕ ਜਿੰਨੇ ਵੀ ਰੋਗ ਚਿੰਬੜੇ ਹੋਏ ਨੇ ਨਾ ਸਰੀਰ ਨੂੰ, ਇਹ ਸਭ ਗਲੋਂ ਲਹਿ ਜਾਣ। ਅੱਜ ਘਰਾਂ 'ਚ ਲੜਾਈਆਂ ਨੇ, ਤੁਹਾਡੇ ਆਤਮ, ਤੁਹਾਡੀ ਬਾਡੀ ਨੂੰ ਸ਼ੂਗਰ ਹੈ, ਤੁਹਾਡਾ ਬੀਪੀ ਵੱਧਦਾ ਹੈ ਘਟਦਾ, ਇਹ ਲੜਾਈ ਦਾ ਕਾਰਨ ਨਹੀਂ। ਲਾਲਚ ਹੈ, ਕ੍ਰੋਧ ਹੈ, ਹਉਮੈ ਹੈ, ਈਰਖਾ ਹੈ, ਹੰਕਾਰ ਹੈ, ਇਹ ਲੜਾਈਆਂ ਦੇ ਕਾਰਨ, ਇਹ ਰੋਗ ਨੇ। ਇਸ ਨੂੰ ਆਖਿਆ ਸੀ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਗੁਰੂ ਜੀ ਇਹਨਾਂ ਰੋਗਾਂ ਤੋਂ ਰਹਿਤ ਨੇ, ਬਾਕੀ ਸਾਰੇ ਰੋਗ ਜੋ ਜੋ ਦੀਸੈ, ਜੋ ਜੋ ਦਿਸ ਰਿਹਾ ਰੋਗ ਗ੍ਰਸਤ ਹੈ, ਜੋ ਜੋ ਦਿਸ ਰਿਹਾ। ਆ ਪੰਜ ਰੋਗ ਨੇ, ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਇਹਨਾਂ 'ਚ ਸੰਸਾਰ, ਇਸ ਨੂੰ ਬਾਣੀ 'ਚ ਐਬ ਵੀ ਆਖਿਆ, ਐਬ ਤਨ ਚਿੱਕੜੋ ਇਹ ਮਨ ਮੀਂਡਕੋ, ਇਹਨੂੰ ਐਬ ਆਖਿਆ, ਇਹ ਵੀ ਐਬ ਹੈ। ਜ਼ਰੂਰੀ ਨਹੀਂ ਨਸ਼ਾ ਕਰਨ ਵਾਲਾ ਹੀ ਲੜਦਾ ਹੋਏਗਾ। ਬਹੁਤ ਲੋਕ ਐਸੇ ਨੇ ਜਿਨ੍ਹਾਂ ਘਰਾਂ 'ਚ ਨਸ਼ਾ ਵੀ ਹੈ ਨਹੀਂ ਤੇ ਤਾਂ ਵੀ ਕਲੇਸ਼ ਹੈ। ਹੁਣ ਦੱਸਿਓ ਜੀ, ਸੱਸ ਕਿਹੜੀ ਨਸ਼ਾ ਕਰਦੀ ਜਿਹੜੀ ਨੂੰਹ ਨਾਲ ਲੜਦੀ ਹੈ? ਬੋਲਿਓ ਭਲਾ। ਨਾ ਨੂੰਹ ਕਰਦੀ ਹੈ। ਲੜਾਈ ਹੈਗੀ ਆ ਨਾ। ਕਈ ਵਾਰੀ ਸਾਂਢੂ ਸਾਂਢੂ ਕੋਈ ਨਸ਼ਾ ਨਹੀਂ ਕਰਦੇ ਤਾਂ ਵੀ ਲੜਾਈ ਹੁੰਦੀ ਹੈ। ਦੋਵੇਂ ਅੰਮ੍ਰਿਤਧਾਰੀ ਹੁੰਦੇ ਨੇ। ਉਹ ਆਂਦਾ ਮੇਰਾ ਬਾਬਾ ਵੱਡਾ, ਉਹ ਕਹਿੰਦਾ ਮੇਰਾ ਬਾਬਾ ਵੱਡਾ। ਇਹ ਵੀ ਲੜਾਈ ਦਾ ਕਾਰਨ ਹੈ। ਉਹ ਕਹਿੰਦਾ ਮੈਨੂੰ ਨਹੀਂ ਪੁੱਛਿਆ, ਉਹ ਕਹਿੰਦਾ ਮੈਨੂੰ ਨਹੀਂ ਪੁੱਛਿਆ। ਲੜਾਈ ਦਾ ਕੋਈ ਇੱਕ ਕਾਰਨ ਥੋੜਾ, ਈਗੋ। ਕਦੀ ਬਾਣੀ ਦੇ ਕੋਲ ਬਹਿ ਕੇ, ਕਦੀ ਗੁਰੂ ਦੇ ਕੋਲ ਬਹੋ, ਛੱਡੋ ਪਖੰਡੀਆਂ ਨੂੰ ਤੇ ਇੱਕ ਵਾਰ ਗੁਰੂ ਦੀ ਬਾਣੀ ਖੁਦ ਪੜ੍ਹ ਕੇ ਵੇਖੋ, ਐਨ ਸਮਝ ਆਜੂ sikhi ਕਿੰਨੀ ਕਮਾਉਣੀ ਸੌਖੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ। ਅੱਜ ਭਾਰ ਪਤਾ ਕਿਉਂ ਪਿਆ ਹੋਇਆ? ਅਸੀਂ ਗੁਰੂ ਦੇ ਬਾਣੀ ਤੋਂ ਦੂਰ ਚਲੇ ਗਏ ਤੇ ਰਾਗੀਆਂ ਪ੍ਰਚਾਰਕਾਂ ਨੂੰ ਬਹੁਤਿਆਂ ਅਸੀਂ ਊਂ ਡਰਾ ਛੱਡੇ ਵੀ ਗੱਲ ਉਹ ਬੋਲੋ ਜਿਹੜੀ ਸਾਨੂੰ ਪਸੰਦ ਹੈ, ਜਿਹੜੀ ਸਾਨੂੰ ਪਸੰਦ ਹੈ ਉਹ ਬੋਲਿਓ sikhi। ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਉਹਨਾਂ ਦੱਸਿਓ ਸਾਨੂੰ। ਇਸ ਕਰਕੇ ਅਗਲਾ ਬਹੁਤੇ ਆਂਦਾ ਜੋ ਇਹ ਸੁਣਨਾ ਚਾਹੁੰਦੇ ਨੇ ਉਹ ਸੁਣਾਓ, ਪਰ ਨਹੀਂ, ਇਹ ਇਨਸਾਫ ਨਹੀਂ। ਇਨਸਾਫ ਇਹ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਉਹ ਸੁਣੋ। ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਗੱਲਾਂ ਵਿਚਾਰਾਂ ਦੱਸਦੀ ਹੈ, ਇੱਕ ਵਾਰ ਸੁਣ ਕੇ ਤੇ ਵੇਖੋ, ਸਮਝ ਆ ਜਾਏਗੀ sikhi ਕਿਹੜੀ ਹੈ, ਕਿੰਨੀ ਪਿਆਰੀ sikhi ਹੈ, ਕਿੰਨਾ ਪਿਆਰਾ ਸਿਧਾਂਤ ਹੈ। ਆ 4 ਦਿਨ ਪਹਿਲਾਂ ਹੋਲੀ ਖੇਡੀ ਹੈ ਨਾ, ਕਦੀ ਗੁਰੂ ਗ੍ਰੰਥ ਸਾਹਿਬ ਨੂੰ ਪੁੱਛਿਆ ਸਿੱਖ ਨੇ ਮੈਂ ਕਿਹੜੀ ਹੋਲੀ ਖੇਡਣੀ ਹੈ? ਮਹਾਰਾਜ ਕਹਿੰਦੇ ਹੋਲੀ ਕੀਨੀ ਸੰਤ ਸੇਵ। ਤੇਰੀ ਹੋਲੀ ਪਤਾ ਕਿਹੜੀ ਸੀ? ਸੰਤ ਸੇਵ, ਰੰਗ ਲੱਗਾ ਲਾਗਾ ਅਤ ਲਾਲ ਦੇਵ। ਤੇਰੀ ਹੋਲੀ ਪਤਾ ਕਿਹੜੀ ਸੀ? ਮੈਂ ਕਹਿੰਦਾ ਸਾਡੇ ਗੁਰੂ ਨੇ ਹੋਲੀ ਖੇਡਣ ਲਈ ਕਿਹਾ, ਸਿੱਖੋ ਹੋਲੀ ਖੇਡੋ। ਭਲਾ ਕਿਹੜੀ ਹੋਲੀ? ਸੰਤ ਸੇਵ। ਆਪਣੇ ਗੁਰੂ ਦੀ ਦੱਸੀ ਸਿੱਖਿਆ ਮੁਤਾਬਕ ਕਰਮ ਕਰ ਸਿੱਖਾ, ਤੇਰੇ ਲਈ ਇਹੋ ਹੋਲੀ ਹੈ। ਤੂੰ ਕਿਸੇ ਲੋੜਵੰਦ ਦੀ ਮਦਦ ਕਰ, ਕਿਸੇ ਮਰੀਜ਼ ਦੀ ਦਵਾਈ ਦਾ ਪ੍ਰਬੰਧ ਕਰਕੇ ਆ ਹਸਪੀਟਲ, ਕਿਸੇ ਲੋੜਵੰਦ ਬੱਚੇ ਨੂੰ ਸਕੂਲ ਦੀ ਵਰਦੀ ਤੇ ਕਿਤਾਬਾਂ ਲੈ ਕੇ ਦੇ ਦੇ, ਸਮਝ ਲਈ ਤੂੰ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਹੋਲੀ ਖੇਡ ਲਈ। ਤੈਨੂੰ ਇੱਕ ਦੂਜੇ ਦਾ ਮੂੰਹ ਰੰਗ ਘੱਟਿਆ ਪਾਉਣ ਦੀ ਲੋੜ ਨਹੀਂ ਪਵੇਗੀ। ਪੁੱਛਿਆ ਗੁਰੂ ਨੂੰ ਹੋਲੀ ਖੇਡਣ ਲੱਗਿਆ? ਅਸੀਂ ਤਾਂ ਫੇਰ ਉਹ ਖੇਡੀ ਜਾਂਦੇ ਹਾਂ ਜਿਨ੍ਹਾਂ ਤੋਂ ਸਾਨੂੰ ਗੁਰੂ ਕੱਢ ਕੇ ਹੋਲਾ ਮਹੱਲਾ ਦਿੱਤਾ ਸੀ ਸਾਡੇ ਗੁਰੂ ਨੇ। ਹੋਲੀ ਚੋਂ ਕੀ ਦਿੱਤਾ ਸੀ? ਹੋਲਾ, ਬੋਲੋ ਜੀ, ਮਹੱਲਾ। ਅੱਛਾ, ਇੱਕ ਬੇਨਤੀ ਹੋਰ ਸੁਣਿਓ, ਅੱਜ ਤੋਂ 15-20 ਸਾਲ ਪੁਰਾਣਾ ਤੁਸੀਂ ਹੋਲਾ ਮਹੱਲਾ ਵੇਖਿਓ, ਉੱਥੇ ਤੁਹਾਨੂੰ ਇਹ ਚੀਜ਼ਾਂ ਨਹੀਂ ਮਿਲਣਗੀਆਂ। ਇਹ ਜਿਉਂ-ਜਿਉਂ, ਕਿਉਂਕਿ ਅਸੀਂ ਗਰਕੇ ਹੀ ਤਾਂ ਕਹੀ ਗਏ ਅਸੀਂ ਨਿਆਰੇ। ਅੱਜ ਤੋਂ 15-20 ਸਾਲ ਪਹਿਲਾਂ ਵੇਖਿਓ ਉਹਨਾਂ ਹੋਲਿਆਂ ਤੇ ਮਹੱਲਿਆਂ ਤੇ ਇਹ ਉਹ ਤੇ ਸਿਰਫ ਗੱਤਕਾ ਘੋੜ ਸਵਾਰੀ ਸੀ। ਹੁਣ ਬੋਰੇ ਰੰਗ ਦੇ ਭਰੇ ਹੁੰਦੇ, ਘੱਟਾ ਇੱਕ ਦੂਜੇ ਅੱਖਾਂ 'ਚ ਪਾਈ ਜਾਂਦੇ ਆ, ਧੀਆਂ ਭੈਣਾਂ ਨਾਲ ਛੇੜਖਾਨੀਆਂ ਕੀਤੀਆਂ ਜਾਂਦੀਆਂ ਨੇ। ਸਾਡੇ ਗੁਰੂ ਨੇ ਇਹ ਕਿਰਦਾਰ ਦਿੱਤਾ ਸੀ ਸਿੱਖ ਨੂੰ।